ਤੇਰਾ ਬਣੂ, ਮੇਰਾ ਬਣੂ, ਇਹਦਾ ਬਣੂ, ਉਹਦਾ ਬਣੂ, ਸਭ ਦਾ ਬਣੂਗਾ। Mirchi murga, mirchi murga.
Hello, ਹਾਂਜੀ ਬੋਲ ਰਹੇ ਜੀ, ਕੌਣ?
Hello Rajit. ਹਾਈ ਰਜਿਤ, ਮੈਂ ਆਕਾਸ਼ ਬੋਲ ਰਿਹਾ ਸੀਗਾ, ਤੁਹਾਨੂੰ ਇਨਫੋਰਮ ਕਰਨ ਲਈ ਕਾਲ ਕੀਤੀ ਹੈ। ਦੋ ਮਿੰਟ ਗੱਲ ਹੋ ਸਕਦੀ ਹੈ ਸਾਡੀ?
ਹਾਂਜੀ ਹਾਂਜੀ ਬੋਲੋ ਸਰ, ਕੀ ਗੱਲ ਹੋਈ?
ਐਕਚੁਅਲੀ ਤੁਹਾਡੇ ਮਦਰ ਦਾ ਫੋਨ ਆਇਆ ਸੀਗਾ ਔਰ ਉਹਨਾਂ ਦੀ ਪ੍ਰੈਫਰੈਂਸ ਸੀਗੀ ਕਿ ਉਹਨਾਂ ਨੂੰ ਗਰਾਊਂਡ ਫਲੋਰ ਤੇ ਰੂਮ ਚਾਹੀਦਾ ਹੈ, ਸ਼ਾਇਦ ਉਹਨਾਂ ਦੇ ਗੋਡਿਆਂ 'ਚ ਕੋਈ ਪ੍ਰੋਬਲਮ ਹੈ।
ਹਾਂਜੀ ਹਾਂਜੀ ਸਰ, ਐਕਚੁਅਲੀ ਉਹਨਾਂ ਦੇ ਗੋਡਿਆਂ ਦੀ ਬਹੁਤ ਦਿੱਕਤ ਆ, ਮਤਲਬ ਉੱਠਣ ਬੈਠਣ 'ਚ ਬਹੁਤ ਪ੍ਰੋਬਲਮ ਹੋ ਰਹੀ ਸੀ।
ਹਾਂ, ਪਰ ਰਜਤ, ਰੀਅਲੀ ਸੌਰੀ, ਐਕਚੁਅਲੀ ਨਾ ਗਰਾਊਂਡ ਫਲੋਰ ਤੇ ਕੋਈ ਰੂਮ ਹੀ ਨਹੀਂ ਅਵੇਲੇਬਲ ਹੈਗਾ ਹੈ, ਪਰ ਸਾਡੇ ਕੋਲ ਨਾ ਫਸਟ ਫਲੋਰ ਤੇ ਰੂਮ ਹੈ। ਉਹਦਾ ਬੈਸਟ ਪੁਆਇੰਟ ਇਹ ਹੈ ਕਿ ਉਹਦਾ ਵਿਊ ਬੜਾ ਅੱਛਾ ਹੈ, ਗਾਰਡਨ ਵਿਊ ਮਿਲੇਗਾ ਉਹਨਾਂ ਨੂੰ।
ਨਹੀਂ ਸਰ, ਤੁਸੀਂ ਬੋਲ ਕਿੱਥੋਂ ਰਹੇ ਹੋ? ਮੰਮੀ ਨੇ ਕੋਈ ਮਤਲਬ ਫੋਨ ਕੀਤਾ, ਰੂਮ ਬੁੱਕ ਕਰਾਇਆ?
ਔਰ ਰਜਿਤ, ਮੈਂ ਤੁਹਾਨੂੰ ਸਾਰੀ ਡਿਟੇਲ ਦਊਂਗਾ, ਬਸ ਮੈਂ ਇੱਕ ਵਾਰੀ ਤੁਹਾਨੂੰ ਸਾਰਾ ਦੱਸਦਾ ਕਿਉਂਕਿ ਕੋਈ ਪੁਆਇੰਟ ਨਾ ਰਹਿ ਜਾਵੇ।
ਓਕੇ ਓਕੇ ਓਕੇ, ਬੋਲੋ ਬੋਲੋ।
ਅ, ਰਜਿਤ, ਸਾਡੇ ਨਾ ਪੰਜ ਵਜੇ ਸਵੇਰੇ ਪੰਜ ਵਜੇ ਤੋਂ ਲੈ ਕੇ ਛੇ ਵਜੇ ਤੱਕ ਯੋਗਾ ਕਰਾਈ ਜਾਂਦੀ ਹੈ।
ਅੱਛਾ ਜੀ।
ਸਾਢੇ ਛੇ ਤੋਂ ਸੱਤ ਵਜੇ ਤੱਕ ਲਾਫਟਰ ਥੈਰੇਪੀ ਹੁੰਦੀ ਹੈ, ਕਿਉਂਕਿ ਤੁਸੀਂ ਜਾਣਦੇ ਹੋ laughter is the best therapy.
ਜੀ ਜੀ ਬਿਲਕੁਲ ਬਿਲਕੁਲ।
ਪੂਰੇ ਅੱਠ ਵਜੇ ਬ੍ਰੇਕਫਾਸਟ ਟਾਈਮ ਹੈ, ਜਿਹਦੇ ਵਿੱਚ ਅਸੀਂ ਪੋਹਾ, idli, fruit sandwich, juice provide ਕਰਾਉਂਦੇ ਹਾਂ, ਕਿਉਂਕਿ ਸਾਨੂੰ ਹੁੰਦਾ ਕਿ ਹੈਲਦੀ ਫੂਡ ਮਿਲੇ।
Sir, hello sir.
ਜੀ।
ਸਰ ਤੁਸੀਂ ਕਿਸੇ ਹੋਟਲ ਤੋਂ ਬੋਲ ਰਹੇ ਹੋ?
ਨਹੀਂ ਰਜਿਤ, ਮੈਂ ਹੋਟਲ ਤੋਂ ਨਹੀਂ ਬੋਲ ਰਿਹਾ।
ਤੇ ਮੰਮੀ ਕੋਈ ਤੀਰਥ ਸਥਾਨ ਤੇ ਜਾ ਰਹੇ ਹੋ, ਕੋਈ ਧਰਮਸ਼ਾਲਾ ਤੋਂ ਬੋਲ ਰਹੇ ਹੋ?
ਨਹੀਂ ਨਹੀਂ, ਉਹ ਕਿਸੇ ਤੀਰਥ ਸਥਾਨ ਤੇ ਨਹੀਂ ਜਾ ਰਹੇ।
ਅੱਛਾ।
ਔਰ ਨਾ ਹੀ ਮੈਂ ਧਰਮਸ਼ਾਲਾ ਤੋਂ ਬੋਲ ਰਿਹਾ ਹਾਂ।
ਤੇ ਭਾਜੀ ਬੋਲ ਕਿੱਥੋਂ ਰਹੇ ਹੋ, ਪਹਿਲਾਂ ਮੈਨੂੰ ਇਹ ਤਾਂ ਦੱਸੋ।
ਮੈਂ ਰਜਿਤ ਵਰਿੱਧ ਆਸ਼ਰਮ ਤੋਂ ਬੋਲ ਰਿਹਾ।
ਵਰਿੱਧ ਆਸ਼ਰਮ ਤੋਂ?
ਹਾਂਜੀ, ਤੁਹਾਡੀ ਮੰਮੀ ਦਾ ਫੋਨ ਆਇਆ ਸੀ, ਉਹ ਕਹਿ ਰਹੇ ਸੀਗੇ ਕਿ ਉਹਨਾਂ ਨੂੰ ਇੱਕ ਰੂਮ ਚਾਹੀਦਾ ਹੈ।
ਉਹ ਭਾਜੀ ਕਿਤੇ ਨਹੀਂ ਜਾਣਾ ਇਹ ਜਨਾਨੀ ਨੇ, ਇਹ ਸਿਰਫ ਨਾ ਮੈਨੂੰ ਬਦਨਾਮ ਕਰਨ ਲਈ ਕਰ ਰਹੇ ਆ, ਹੋਰ ਕੁਛ ਨਹੀਂ।
ਨਹੀਂ, ਫਿਰ ਮੈਂ ਰੂਮ ਬੁੱਕ ਨਾ ਕਰਾਂ?
ਉਹ ਭਾਜੀ ਉਹਨੇ ਆਣਾ ਹੀ ਨਹੀਂ, ਤੁਸੀਂ ਨਹੀਂ ਜਾਣਦੇ ਉਹਨੂੰ। ਇੰਨਾ ਪਰੇਸ਼ਾਨ ਆ ਨਾ ਮੈਂ ਇਸ ਲੇਡੀ ਤੋਂ, ਇੰਨਾ ਤੰਗ ਕਰਦੀ ਮੈਨੂੰ, ਨਰਕ ਕੀਤੀ ਹੋਈ ਮੇਰੀ ਜ਼ਿੰਦਗੀ।
ਹੂੰ।
ਭਾਜੀ ਮੈਂ ਤੇ ਜੇ ਮੇਰੀ ਵਾਈਫ ਬਾਹਰ ਚੱਲ ਜਾਣਾ ਤੇ ਜੇ ਬਾਈ ਚਾਂਸ ਗਿਆਰਾਂ ਵੀ ਵੱਜ ਜਾਣ, ਭਾਜੀ ਇਹਨਾਂ ਨੇ ਇੰਨੇ ਫੋਨ ਕਰੀ ਜਾਣੇ, ਕਿੱਥੇ ਹੋ, ਮੈਂ ਇਕੱਲੀ ਆ ਵਗੈਰਾ ਵਗੂਰਾ ਫਲਾਨਾ। ਅਸੀਂ ਬੱਚੇ ਆ
ਨਹੀਂ ਰਜਿਤ, ਗਲਤੀ ਤੁਹਾਡੀ ਮੰਮੀ ਦੀ ਨਹੀਂ ਹੈ। ਦਰਅਸਲ ਸਾਰੀਆਂ ਮਾਵਾਂ ਇਦਾਂ ਦੀਆਂ ਹੁੰਦੀਆਂ। ਮੇਰੀ ਆਪਣੀ ਮਾਂ, ਜਦੋਂ ਮੈਂ ਲੇਟ ਹੋ ਜਾਣਾ, ਫੋਨ ਤੇ ਫੋਨ, ਕਿੱਥੇ ਹੈ, ਕਦੋਂ ਆਣਾ ਹੈ, ਤੈਨੂੰ ਨਹੀਂ ਪਤਾ ਕਿ ਹਾਲਾਤ ਠੀਕ ਨਹੀਂ ਹੈ, ਤੂੰ ਜਦੋਂ ਤੱਕ ਘਰ ਨਹੀਂ ਆਂਦਾ ਮੈਨੂੰ ਡਰ ਲੱਗਾ ਰਹਿੰਦਾ ਹੈ, ਤੂੰ ਛੇਤੀ ਘਰ ਆਇਆ ਕਰ, ਜਦੋਂ ਰੋਟੀ ਖਾ ਕੇ ਨਹੀਂ ਜਾਣੀ, ਤੂੰ ਰੋਟੀ ਖਾਧੀ ਨਹੀਂ ਸਵੇਰ ਦੀ, ਕੀ ਖਾਧਾ, ਜੇ ਖਾਧਾ ਨਹੀਂ ਤਾਂ ਪੁੱਤ ਮੰਗਾ ਲੈ ਕੁਛ, ਜੇ ਖਾਧਾ ਮੈਨੂੰ ਫੋਟੋ ਭੇਜ ਕੀ ਖਾਧਾ ਹੈ, ਝੂਠ ਤਾਂ ਨਹੀਂ ਬੋਲ ਰਿਹਾ।
ਜੀ। ਹੂੰ
ਬੜਾ ਤੰਗ ਕਰਨਾ। ਪਰ ਰਜਿਤ, ਤੈਨੂੰ ਪਤਾ ਹੈ ਕਿ ਹੁਣ ਇਦਾਂ ਨਹੀਂ ਹੁੰਦਾ।
ਪਰ ਕੀਤਾ ਕੀ ਭਾਜੀ ਜਿਹੜਾ ਸਿਆਪਾ ਮੁੱਕਿਆ?
ਨਹੀਂ, ਮੈਂ ਕੁਛ ਨਹੀਂ ਕੀਤਾ ਰਜਿਤ,
ਹਾਂ।
ਹੁਣ ਉਹ ਇਸ ਦੁਨੀਆ ਤੇ ਨਹੀਂ ਹੈ।
ਓ ਰੀਅਲੀ ਸੌਰੀ ਸਰ।
ਹੁਣ ਨਾ ਕਿਸੇ ਦਾ ਫੋਨ ਆਉਂਦਾ ਹੈ ਕਿੰਨੇ ਵਜੇ ਆਣਾ ਹੈ, ਨਾ ਹੀ ਕੋਈ ਪੁੱਛਦਾ ਹੈ ਕਿ ਰੋਟੀ ਖਾਧੀ ਕਿ ਨਹੀਂ ਖਾਧੀ।
ਪਰ ਰਜਤ, ਮੈਂ ਤੁਹਾਨੂੰ ਸਲੂਟ ਕਰਨਾ ਚਾਹੁੰਦਾ ਯਾਰ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਲੋਕੀ ਇਦਾਂ ਦੇ ਆ ਜੋ ਚਾਹੁੰਦੇ ਕਿ ਮਾਂ ਪਿਓ ਵਰਿੱਧ ਆਸ਼ਰਮ ਚਲ ਜਾਣ, ਪਰ ਰਜਤ, ਤੂੰ ਕਦੀ ਵੀ ਆਪਣੇ ਮਾਂ ਪਿਓ ਨੂੰ ਨਹੀਂ ਕਿਹਾ ਕਿ ਵਰਿੱਧ ਆਸ਼ਰਮ ਚਲ ਜਾਓ।
ਹਾਂਜੀ। ਨਹੀਂ ਭਾਜੀ, ਅਸੀਂ ਕਿਉਂ ਕਹਿਣਾ, ਆਪਣਾ ਘਰ ਆ, ਖਾਓ ਪੀਓ ਜੀਓ ਜੋ ਮਰਜ਼ੀ ਕਰੋ।
ਹਾਂ ਰਜਤ, ਤੂੰ ਕਿਹਾ ਕਦੇ ਨਹੀਂ, ਤੂੰ ਸਿਰਫ ਮਜਬੂਰ ਕੀਤਾ ਹੈ।
ਜੀ ਜੀ। ਲੈ, ਮੈਂ ਕੀ ਮਜਬੂਰ ਕੀਤਾ? ਮੈਂ ਇਹਨਾਂ ਦੇ ਕੱਪੜੇ ਬਾਹਰ ਸਿੱਟਤੇ? ਉਹ ਭਾਜੀ, ਇਹ ਡਰਾਮੇ ਆ ਲੇਡੀਜ਼ ਦੇ, ਬਦਨਾਮ ਕਰਨਾ ਬਸ ਇਹਨਾਂ ਨੇ।
ਰਜਤ, ਜਦੋਂ ਮਾਂ ਤੋਂ ਇਹ ਜਨਾਨੀ ਬੱਚਾ ਬੋਲਣ ਲੱਗ ਪਏ ਨਾ, ਇਹਦਾ ਮਤਲਬ ਇਹੀ ਹੁੰਦਾ ਹੈ ਕਿ ਤੂੰ ਹੁਣ ਵਰਿੱਧ ਆਸ਼ਰਮ ਚਲ ਜਾ।
ਹਾਂ। ਉਹ ਨਹੀਂ ਭਾਜੀ।
ਜਦੋਂ ਘਰ ਦੇ ਡਾਈਨਿੰਗ ਟੇਬਲ ਔਰ ਮਾਂ 'ਚ ਜ਼ਿਆਦਾ ਫਰਕ ਨਾ ਰਵੇ ਤੇ ਮਾਂ ਮਜਬੂਰ ਹੀ ਹੁੰਦੀ ਹੈ ਕਿ ਇਸ ਤੋਂ ਚੰਗਾ ਵਰਿੱਧ ਆਸ਼ਰਮ ਚਲ ਜਾਏ। ਜਿਸ ਪੈਰਾਂ ਨੂੰ ਹੱਥ ਲਾ ਕੇ ਬੱਚਾ ਘਰੋਂ ਬਾਹਰ ਨਿਕਲਦਾ ਸੀ, ਉਹੀ ਪੈਰਾਂ ਵੱਲ ਦੇਖ ਕੇ ਬੱਚਾ ਘਰੋਂ ਬਾਹਰ ਨਿਕਲ ਜਾਏ ਕਿ ਨਜ਼ਰਾਂ ਨਾ ਮਿਲਾਣੀਆਂ ਪੈਣ, ਫਿਰ ਮਾਂ ਸੋਚਦੀ ਹੈ ਇਹ ਤੋਂ ਚੰਗਾ ਮੈਂ ਵਰਿੱਧ ਆਸ਼ਰਮ ਚਲ ਜਾ। ਜਨਮ ਪੀੜਾ ਤੋਂ ਜ਼ਿਆਦਾ ਬੱਚੇ ਦੀਆਂ ਗੱਲਾਂ ਪੀੜਾ ਦੁੱਖ ਦੇਣ ਲੱਗ ਪੈਣ ਨਾ, ਫਿਰ ਮਾਂ ਕਹਿੰਦੀ ਹੈ ਇਹ ਤੋਂ ਚੰਗਾ ਮੈਂ ਵਰਿੱਧ ਆਸ਼ਰਮ ਚਲ ਜਾ। ਜਦੋਂ ਮਾਂ ਪਾਗਲ ਤੇ ਬੱਚਾ ਬਹੁਤ ਜ਼ਿਆਦਾ ਸਿਆਣਾ ਹੋ ਜੇ, ਫਿਰ ਮਾਂ ਨੂੰ ਲੱਗਦਾ ਹੀ ਹੈ ਕਿ ਇਹ ਤੋਂ ਚੰਗਾ ਮੈਂ ਵਰਿੱਧ ਆਸ਼ਰਮ ਚਲ ਜਾ।
ਭਾਜੀ, ਮੈਂ ਬੜਾ ਬੰਦਾ ਜਿਹੜਾ ਮੈਂ ਆਪਣੀ ਮਾਂ ਨੂੰ ਦੁਖੀ ਕੀਤਾ।
ਰਜਤ, ਤੁਸੀਂ ਰੋ ਰਹੇ ਹੋ? ਰਜਤ, ਮੇਰਾ ਮਕਸਦ ਤੁਹਾਨੂੰ ਰੁਲਾਉਣ ਦਾ ਨਹੀਂ ਸੀਗਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਮਾਂ ਸਾਰੀ ਜ਼ਿੰਦਗੀ ਵਿੱਚ ਸਿਰਫ ਇੱਕੋ ਵਾਰ ਆਪਣੇ ਬੱਚੇ ਨੂੰ ਰੋਂਦੇ ਦੇਖ ਕੇ ਖੁਸ਼ ਹੁੰਦੀ ਹੈ। ਜਦੋਂ ਬੱਚਾ ਪੈਦਾ ਹੁੰਦਾ ਹੈ, ਜਦੋਂ ਉਹਦੇ ਰੋਣ ਦੀ ਆਵਾਜ਼ ਮਾਂ ਦੇ ਕੰਨਾਂ 'ਚ ਪੈਂਦੀ ਹੈ ਨਾ, ਬੜੀ ਖੁਸ਼ ਹੁੰਦੀ ਹੈ ਕਿ ਮੇਰੇ ਜਿਗਰ ਦਾ ਟੁਕੜਾ ਜਿਹਨੂੰ ਮੈਂ ਨੌਂ ਮਹੀਨੇ ਤੋਂ ਸੰਭਾਲ ਕੇ ਬੈਠੀ ਹੋਈ ਹਾਂ, ਉਹ ਇਸ ਦੁਨੀਆ ਤੇ ਆ ਗਿਆ ਹੈ। ਸਿਰਫ ਉਸ ਟਾਈਮ ਤੇ ਮਾਂ ਖੁਸ਼ ਹੁੰਦੀ ਹੈ, ਉਸ ਤੋਂ ਬਾਅਦ ਮਰਦੇ ਦਮ ਤੱਕ ਕਦੀ ਆਪਣੇ ਬੱਚੇ ਨੂੰ ਰੋਂਦੇ ਨਹੀਂ ਦੇਖ ਸਕਦੀ ਮਾਂ।
ਨਹੀਂ ਭਾਜੀ, ਮੈਂ ਸਮਝ ਗਿਆ ਤੁਸੀਂ ਕੀ ਕਹਿ ਰਹੇ ਹੋ।
ਰਜਤ, ਦਰਅਸਲ ਮੈਂ ਕੋਈ ਭਾਸ਼ਣ ਭੂਸ਼ਣ ਤਾਂ ਦੇਣਾ ਚਾਹੁੰਦਾ ਨਹੀਂ, ਪਰ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣਾ ਚਾਹੁੰਦਾ ਵਾਂ ਕਿ ਜੇ ਉਹ ਵਰਿੱਧ ਆਸ਼ਰਮ ਲਈ ਫੋਨ ਕਰ ਰਹੀ ਹੈ, ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਲੋਕ ਦਿਖਾਵਾ ਕਰ ਰਹੀ ਹੈ ਜਾਂ ਤੁਹਾਨੂੰ ਜਤਾਣਾ ਚਾਹੁੰਦੀ ਹੈ।
ਹਾਂਜੀ ਭਾਜੀ। ਜੀ ਜੀ।
ਸਿਰਫ ਇੱਕੋ ਹੀ ਮਕਸਦ ਹੈ ਕਿ ਸ਼ਾਇਦ ਮੇਰੇ ਵਰਿੱਧ ਆਸ਼ਰਮ ਜਾਣ ਤੇ ਮੇਰੇ ਬੱਚੇ ਖੁਸ਼ ਹੋ ਜਾਣ।
ਉਹ ਭਾਜੀ, ਮੈਨੂੰ ਮਾਫ ਕਰ ਦਿਓ ਯਾਰ।
ਕਾਸ਼ ਸ਼ਬਦ ਨਾ ਬਹੁਤ ਬੁਰਾ ਹੈ। ਤੈਨੂੰ ਪਤਾ ਮੇਰੀ ਮਾਂ ਨੇ ਜਦੋਂ ਮੈਨੂੰ ਫੋਨ ਕਰਨਾ ਤੇ ਮੈਂ ਫੋਨ ਕੱਟ ਦੇਣਾ, ਫੇਰ ਫੋਨ ਕਰਨਾ, ਮੈਂ ਫੋਨ ਕੱਟ ਦੇਣਾ। ਮੈਨੂੰ ਪਤਾ ਕਿ ਜਦੋਂ ਮੈਂ ਫੋਨ ਕੱਟਦਾ ਸੀਗਾ ਨਾ ਤੇ ਆਵਾਜ਼ ਆਉਂਦੀ ਹੋਗੀ ਉਹਨੂੰ, ਜਿਸ ਨੰਬਰ ਸੇ ਆਪ ਬਾਤ ਕਰਨਾ ਚਾਹਤੇ ਹੋ ਉਹ ਨੰਬਰ ਉਪਲਬਧ ਨਹੀਂ ਹੈ। ਹੁਣ ਕਈ ਵਾਰੀ ਮੇਰਾ ਦਿਲ ਕਰਦਾ ਕਿ ਯਾਰ ਮੈਂ ਫੋਨ ਕਰਾਂ, ਪਰ ਮੈਨੂੰ ਪਤਾ ਹੈ ਕਿ ਹੁਣ ਉਹ ਨੰਬਰ ਕੀ, ਹੁਣ ਬੰਦਾ ਵੀ ਉਪਲਬਧ ਨਹੀਂ ਹੈ ਜਿਹਨੂੰ ਮੈਂ ਫੋਨ ਕਰਨਾ ਚਾਹੁੰਦਾ। ਜਿਹੜਾ ਕਾਸ਼ ਸ਼ਬਦ ਹੈ ਨਾ, ਬਹੁਤ ਗੰਦਾ ਹੈ। ਇਸ ਤੋਂ ਪਹਿਲਾਂ ਕਿ ਕਾਸ਼ ਕਹਿਣਾ ਸ਼ੁਰੂ ਕਰੋ ਕਿ ਕਾਸ਼ ਮਾਂ ਹੁੰਦੀ ਤਾਂ ਮੈਂ ਇਦਾਂ ਕਰਦਾ, ਕਾਸ਼ ਮਾਂ ਹੁੰਦੀ ਤਾਂ ਮੈਂ ਇਦਾਂ ਕਰਦਾ, ਉਸ ਤੋਂ ਪਹਿਲਾਂ ਮਾਂ ਨੂੰ ਪਿਆਰ ਕਰੋ।
ਭਾਜੀ, thank you ਕਾਲ ਕਰਨ ਲਈ। ਭਾਜੀ, ਮੈਂ ਪੱਕਾ ਧਿਆਨ ਰੱਖੂਗਾ ਆਪਣੀ ਬੇਬੇ ਦਾ, ਜਿਹਦੀ ਮਰਜ਼ੀ ਸਹੁੰ ਲੱਗੇ, ਦੇਖੀ ਜਾਈਓ ਭਾਜੀ ਤੁਸੀਂ।
ਅਗਰ ਤੁਸੀਂ ਸਮਝ ਰਹੇ ਹੋ ਤੇ ਬਹੁਤ ਪਿਆਰੀ ਗੱਲ ਹੈ। ਲਵ you brother, ਆਪਣੀ ਮੰਮੀ ਨੂੰ ਪਿਆਰ ਕਰੋ।
ਹਾਂਜੀ ਭਾਜੀ, ਪੱਕਾ ਭਾਜੀ।